ਜੇ ਮੇਰੀ ਭੱਜ ਗਈ ਬਾਹਰ ਮੈਂ ਛੱਡੂ।
ਬੱਕਰੀ ਕਹੇ ਨਾਲ।
ਹਾਂ, ਬੱਕਰੀ ਫਰੀ ਦਊਂਗਾ ਜਾਂ ਲਊਂਗਾ।
ਠੀਕ ਹੈ।
ਹਾਂ, ਬੱਕਰੀ ਦਊਂਗਾ ਜਾਂ ਲਊਂਗਾ।
ਮੈਨੂੰ ਜਾਂ 12 12 ਨੂੰ ਦਬਾ ਕੇ ਲਿਆ, ਕਿਤੇ ਮਰਜ਼ੀ ਖੜੀਆਂ, ਚੱਲ ਤੇਰੇ ਨਾਲ ਤੁਰ ਦੂੰ।
ਲੈ ਫੜ ਤੂੰ ਇਹ 12 ਦੇ ਹੀ ਦੇ ਯਾਰ।
ਦੇਖ ਹਾਂ
ਓਏ ਇਹਨੂੰ ਐ ਕਰੇ, ਉਰੇ ਕਿਹੜੀ ਗੱਲ ਆ? ਲੈ ਹੱਕਾ 10,000 ਦੀ ਉਹ ਸਿੰਗੜ ਜੀ ਲਿਆ।
ਹਾਂ ਲਿਆ ਲੈ
ਮੈਂ ਤਾਂ ਵੇਚਣੀ ਨਹੀਂ।
ਲਿਆ ਓਏ ਲਿਆ
ਜਾਂ ਇੰਨੇ ਬੰਦੇ ਖੜੇ ਉਹਦੇ ਨਾਲ ਖੜਾ ਕੇ ਪੱਟ ਤੇ ਪੱਟ ਮਲਿਆ ਲੈ ਜਾਂ ਫਰੀ ਲੈ ਜੀ ਭੈਣ ਦੀ ਲੰਨ ਲੈਂਦਾ।
ਪੱਠ ਦੀ ਤੇਰੇ ਬੰਦੇ ਨੇ ਮੰਗੀ ਆ, ਤੇਰੇ ਬੰਦੇ ਨੇ ਮੰਗੀ ਆ 12 ਦੀ, 11.5 ਦੀ ਦਿੰਨਾ ਫੜੇ।
ਲਿਆ, ਪੱਠ ਲਿਆ। ਉਹ ਕਿੱਥੇ ਇਹਦੇ ਵਾਲੀ ਯਾਰ?
ਲੈ ਖੜਿਆ ਵਾ ਪਏ 12 ਦੀ ਹੁਣ
ਨਾ ਨਾ, ਕੱਲੀ ਫੜ।
ਕੱਲੀ ਕਾ ਫੜ।
ਕੱਲੀ ਕਾ ਮੇਮਣੇ ਦੋ ਨੇ।
ਹਾਏ ਕਹੀ ਜੀ ਉਹ।
ਹਾਂ ਉਹ ਖੜੀ ਆ ਮੌਲੀ ਆ ਯਾਰ, ਮੂੰਹ ਚ ਦੰਦ ਵੀ ਹੈ ਨਹੀਂ ਉਹਦੇ।
ਕੱਲੀ ਦੀ ਉਹ ਕਹੇ ਜੀ ਮਰਜ਼ੀ ਆ ਯਾਰ। ਜੇ ਦੰਦ ਨਾ ਹੋਇਆ ਜਾਂ ਤਾਂ ਸਾਰੀਆਂ ਫੜੂ ਜਾਂ ਛੱਡੂ, ਬੋਲ ਐ ਕਰ ਲੈ, ਹੱਥ ਮਿਲਾ ਮੇਰੇ ਨਾਲ।
ਦੇਖੀ ਆ ਸਾਡੇ ਕੋਲ ਆ ਉਹ
ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ ਮੰਗਲਵਾਰ ਨੂੰ ਬੱਕਰਾ ਮੰਡੀ ਦੇ ਵਿੱਚ ਖੜੇ ਆਂ, ਪਿੰਡ ਚਾਉਕੇ ਜ਼ਿਲਾ ਬਠਿੰਡਾ, ਤੇ ਆਪਣੇ ਨਾਲ ਪ੍ਰਬੰਧਕ ਖੜੇ ਨੇ ਮੰਡੀ ਦੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਮੰਡੀ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਮੰਗਲਵਾਰ ਨੂੰ ਲੱਗਦੀ ਹੈ ਜੀ ਮੰਡੀ?
ਹਾਂਜੀ ਹਾਂ, ਹਰ ਮੰਗਲਵਾਰ ਹੀ।
ਠੀਕ ਆ। ਕਿੰਨੇ ਦਿਨ ਕਿੰਨੀ ਮੰਡੀ ਹੈ ਜੀ ਇਹ?
ਇਹ 8ਵੀਂ 9ਵੀਂ ਮੰਡੀ ਹੈ ਜੀ।
ਅੱਛਾ, ਤੇ ਚਾਹ ਲੰਗਰ ਪਾਣੀ ਦਾ ਪ੍ਰਬੰਧ?
ਹਾਂਜੀ, ਚਾਹ ਦਾ ਪ੍ਰਬੰਧ ਹੈ, ਲੰਗਰ ਪਾਣੀ ਦਾ ਸਾਰਾ ਕੁਝ ਪ੍ਰਬੰਧ ਹੈ ਜੀ।
ਹੂੰ,
ਬਾਕੀ ਟਰਾਂਸਪੋਰਟ ਦਾ ਆਪਾਂ ਕੋਈ ਖਰਚਾ ਨਹੀਂ, ਕਿਸੇ ਤੋਂ ਕੋਈ ਪਰਚੀ ਨਹੀਂ ਲੈਂਦੇ ਹੈਗੇ, ਇਕੱਲੀ ਲਿਖਾਈ ਲਿਖਾਈ ਦਾ ਹੀ ਖਰਚਾ ਹੈਗਾ।
ਠੀਕ ਹੈ।
ਲੈ ਕੇ ਬੱਕਰੀ ਨਹੀਂ
ਨਾ
ਕਿੰਨੇ ਕਿੰਨੇ ਦਾ ਮਾ ਹੁਣ ਦੱਸ ਦੇ ਮੈਨੂੰ।
ਦਿੰਦੇ ਹੈ।
ਮੈਂ ਤੇਰੇ 20 ਮੰਗਲੇ, ਮੈਂ 10,000 ਰੁਪਏ ਕਹਿੰਦਾ।
ਦੱਸ ਯਾਰ, ਇਹ ਵੀ ਬਾਹਲਾ ਮੰਗ ਲਾ, ਤੂੰ ਵੀ ਘੱਟ ਲਾਏ ਨੇ।
ਉਹ ਬੱਕਰੀ ਤੇ ਕੱਢੀ ਬਾਈ।
ਘੱਟ ਕੀ ਲਾਇਆ ਮੈਂ ਵੇਚਣੀ ਗਾਂ ਰੱਸਾ।
ਸਦੀਕਾ ਤੂੰ ਲਾ ਪੂਰੇ ਪੈਸੇ।
ਇਹ ਦੱਸਦੀ ਯਾਰ।
ਨਾ ਨਾ, ਹੋਰ ਫਿਰ 20 ਦੀ ਆ।
ਫਿਰ ਉਹੀ ਗੱਲ ਆ
ਨਾ 20 ਦੀ ਹੈ ਹੀ ਨਹੀਂ।
ਨਾ ਨਾ, ਫਿਰ ਮੈਂ ਗਾਹਾਂ ਕੋਈ ਬੱਚਾ ਨਹੀਂ, ਕੁਛ ਹੋਰ ਨਹੀਂ।
ਨਾ ਦੱਸਦੀ ਆ ਭਾਈ ਫਰੀ ਲੈ ਜਾ ਯਾਰ,
ਨਹੀਂ ਪਰ ਚੰਗੀ ਯਾਰ।
ਜਾਂ ਫਰੀ ਲੈ ਜਾ ਦੱਸਦੀ ਆ, ਜਾਂ ਐਂ ਦੇਖ ਲੈ ਤੂੰ
ਨਾ ਜੇ 20 ਦੀ ਆ ਫਿਰ ਮੈਂ ਕੋਲੇ ਰੱਖ ਲਾਂ।
ਕੋਲੇ ਤਾਂ ਖੜੂ ਹੀ ਆ। ਤੇਰੇ ਮੰਗਰੀ ਆਉਂਦੀ ਆ ਕਰਦੀ ਆ ਓਏ, ਤੇਰੇ ਮੰਗਰੀ ਆਉਂਦੀ ਆ।
ਮੈਂ ਕਿਤੇ ਵੇਚੂ ਭੈਣ ਦੇ ਬੋਦੀ ਆ ਕੇ ਕਹਿ ਦਿੰਦੇ ਆ ਲੈਣਾ 9000 ਰੁਪਈਆ, ਅੱਜ ਦਵਾਏਗਾ, ਕੱਲ ਤੁਸੀਂ ਆਖਿਆ ਦਵਾਵਾਂ 9000 ਰੁਪਈਆ।
ਤੂੰ ਐਂ ਕਰ ਲੈ ਫਿਰ ਉਹਨਾਂ ਦੇ ਵਿੱਚ ਲਿਆ ਕੇ ਖੜਾ ਲੈ, ਨਾ ਰੂਪ ਚੜਿਆ ਦੇਖ ਲਈ।
ਉਹ ਰੂਪ ਦਾ ਘਰੇ ਬਥੇਰੀਆਂ ਰੂਪ ਵਾਲੀਆਂ
ਹਾਂ,
ਉਹ ਦੇਖ ਲੈ ਯਾਰ, ਜੋ ਲੈਣੀਆਂ ਲੈ, ਨਹੀਂ ਕਾਹਨੂੰ ਖਰਾਬ ਕਰਨਾ ਫਿਰ ਕੱਚੇ ਬੜਾ ਕੰਮ ਨਾ ਕਰ ਕੋਈ ਵੀ
ਹੈਗੀਆਂ ਮੇਰੇ ਕੋਲੇ।
ਹਾਂ,
ਸੌਦਾ ਖਰਾਬ ਨਾ ਕਰ।
ਨਾ ਖਰਾਬ ਨਹੀਂ ਕਰਦਾ।
ਆਹ ਸੌਦਾ ਖਰਾਬ ਨਾ ਕਰ।
ਕਹੋ ਜੇ ਤੂੰ ਕੱਚਾ ਲਾ ਕੇ ਮੁੱਲਾ ਲਾ ਦੂਜਾ ਕਾ ਕਹੂਗੀ ਨੇ ਉਹ ਲਾਉਂਦਾ ਵੀ 500 ਮਸਲਾ ਫਿਰ ਲੈ।
ਹਾਂ ਵੀ ਉਹਨੇ ਲੱਗੇ ਆ ਉਹਦੇ, ਜੇ ਲੈਣੀ ਆ ਸਹੀ ਮੁੱਲ ਲਾ ਦੇ, ਨਹੀਂ ਫਿਰ ਤੈਨੂੰ ਪਤਾ ਹੀ ਹੈ।
ਚੱਲ
ਇਹ ਪੱਕੇ ਪੱਕੇ ਦੇ ਲਾਉਂਦਾ ਯਾਰ।
10.5 ਦੀ ਪਾ ਦੇ।
ਆਏ ਨਾ ਕਰ ਤੂੰ, ਤੂੰ ਲਾਸ਼ ਦੀ ਕੋਈ ਲਾ ਪੱਕਾ ਲਵੇ ਨਾ
ਇਹ ਕਿਉਂ ਲਾਊਦਾ? ਇਹ ਲਾਊ ਮੁੱਲ ਪੱਕਾ। ਹਾਂ
ਤੂੰ ਹਜੇ ਮੈਂ ਮਾਰੀ
ਲਵੇ।
ਗੱਲ ਕਰ ਤੇਰੇ ਕੋਲੇ ਹੈ ਨਹੀਂ ਇਹੋ ਜਿਹੀਆਂ ਪੱਠਾ, ਜਾਂ ਐਂ ਕਰ ਮੈਨੂੰ ਜਾਂ 12 12 ਨੂੰ ਦਬਾ ਕੇ ਲਿਆ, ਕਿਤੇ ਮਰਜ਼ੀ ਖੜੀਆਂ, ਚੱਲ ਤੇਰੇ ਨਾਲ ਤੁਰ ਦੂੰ।
ਚੱਲ, ਮੈਂ ਮਾਫੀ ਲੈ ਲੂੰ।
ਓਏ ਇਹਨੂੰ ਐ ਕਹਿੰਦਾ,
ਲੈ ਫੜ ਤੂੰ ਇਹ 12 ਦੇ ਹੀ ਦੇ ਯਾਰ।
ਦੇਖ ਹਾਂ
ਓਏ ਇਹਨੂੰ ਐ ਕਰੇ, ਉਰੇ ਕਿਹੜੀ ਗੱਲ ਆ? ਲੈ ਹੱਕਾ 10,000 ਦੀ ਉਹ ਸਿੰਗੜ ਜੀ ਲਿਆ।
ਹਾਂ ਲਿਆ ਲੈ
ਮੈਂ ਤਾਂ ਵੇਚਣੀ ਨਹੀਂ, ਮੈਂ ਤਾਂ ਰੱਖੀ ਵੀ ਆ
ਲਿਆ ਓਏ ਲਿਆ, ਆ ਜਾ।
ਹਕਾ ਫਿਰ ਜਾ ਕੇ ਉਹਦੇ ਨਾਲ
ਮੈਂ
ਚੱਲ ਚੱਲ ਆ ਜਾ, ਤੈਨੂੰ ਮੈਂ
ਬਰੋਬਰ ਖੜਾ
ਲਿਆ ਲਿਆ
ਉਹਦੇ ਗੱਲਾਂ ਕੀ ਕਰ, ਉਹਦੇ ਮਗਰ ਤਾਂ ਮੇਮਣੇ ਨੇ, ਉਹਨੇ ਰੁਪਏ
ਕਢਾਉਣਾ ਗੱਲਾਂ ਕਿਹੜਾ ਕਰਦਾ ਤੂੰ
ਫੇਰ
ਦੇ ਮੇਮਣੇ ਵਿਕ ਜਾਣਗੇ।
ਕਿਵੇਂ ਵੇਚ ਦੇਂਗਾ ਉਹਨੇ ਰੁਪਈਆ ਦੇ?
ਹਾਂ
ਕੱਲੀ ਦੇ, ਕੱਲੀ ਦੇ ਮੇਮਣੇ ਸਾਡੇ ਨੂੰ ਕਹੇ ਕੱਲੀ ਦੇ
ਜ਼ਹਿਰ ਮਾਰ ਕੱਲੀ ਮਾਰੇ ਜਾਣਗੇ ਇਹ।
ਕੱਲੇ ਮੇਮਣੇ ਨਾ
ਹੈ ਲੈ ਦੰਨਾ ਯਾਰ ਮਲਾਤ ਲੈ
ਨਾ ਕੱਲ ਕੱਕ
ਮੱਲਾ ਮੈਂ ਬਣਾ ਲਾ ਇੱਕ
ਦੰਨਾ 12 ਦੀ। ਨਾ 12,000 ਦੀ ਕੱਲੀ ਲੈਣਾ, ਲੈ ਫੜ
ਮੇਮਣਾ ਲਾ ਇੱਕ
ਨਾ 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 ਨਾ
ਫੜ
ਮੇਮਣਾ, ਮੇਮਣਾ
ਫਿਰ ਇਹਦਾ ਬਰੋਲਦੀ ਵੀ ਨਹੀਂ ਉਹ ਭੈਣ ਚੋਦ ਦੀ ਜਿਹੜੀ ਜੱਤ ਉਹਦੇ ਉਹ ਮੋਲੀ ਉਹ ਨਹੀਂ ਮਾਸ ਨਹੀਂ ਵੜਦਾ।
12,000 ਦੀ ਫੜ। ਜੱਟ ਨੀ ਅਤਰੇ ਬੰਦੇ ਨੇ ਕਹਾ ਲੈ 11.5 ਦੀ ਫੜ ਯਾਰ,
ਆ ਜਾ ਆ
ਨਾ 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 ਨਾ
11.5 ਦੀ ਫੜ ਕੱਲੀ ਬਿਨਾਂ ਬੱਚੇ ਤੋਂ ਫੜ, 11.5 ਦੀ ਫੜ।
ਆ ਜਾ, ਬੱਚੇ ਦਾ ਮਗਰ ਆ ਜਾਣਾ, ਬੱਚੇ ਦਾ
ਬੱਚੇ।
ਨਾ ਨਾ ਬੱਚੇ ਤੋਂ ਬਿਨਾਂ 11.5 ਦੀ ਦਿੰਦਾ, 500
ਨਾਲ ਇੱਕ ਲਾ ਦੇ।
ਇੱਕ ਲਾ ਦਿਓ, ਕਹਿੰਦਾ ਇੱਕ
ਚੱਲ ਇੱਕ ਲਾ
ਘਟਾ ਕੇ ਨਾ।
ਲਾ ਦੇ ਇੱਕ।
ਦੇ।
ਇੱਕ ਐ ਥੋੜੀ ਲੱਗੂ, ਤੁਸੀਂ ਇੱਕ ਲਾ, ਤੂੰ ਲਾ,
ਹਾਂ
ਲੈ ਤੂੰ ਕਿਵੇਂ ਆਖੀ
ਬੱਕਰੀ ਕਹੀ ਜੀ
ਤੂੰ 12 ਦੀ
ਤੈਨੂੰ
ਉਹ।
ਨਹੀਂ ਬਾਈ ਮੈਂ
ਆਖਿਆ ਤੇ
10,000
ਵੇਚਦਾ ਨਹੀਂ, ਮੈਂ
11.5 ਦੀ ਪਾਉਣਾ,
ਹਾਂ
ਵੇਚਦਾ ਨਹੀਂ।
ਐ ਨਹੀਂ ਵੇਚਦਾ ਐ ਨਹੀਂ ਵੇਚਦਾ, ਐ ਨਹੀਂ ਵੇਚਦਾ, ਐ ਨਹੀਂ।
11.5 ਦੀ ਪਾ ਲੈ ਫੜ।
ਨਾ ਨਾ ਹੀ ਐ
ਨਾ 11.5 ਦੀ ਫੜ, ਹੁਣ ਕਿਉਂ ਭੱਜਦਾ ਘੜੀੜ ਕੇ ਜੇ।
ਓਏ ਉਹ ਮੈਂ
11.5 ਜਾ ਯਾਰ, ਮੈਂ ਤੈਨੂੰ ਦੱਸਾਂ ਮੇਮਣਾ ਲਾ ਲੈ ਪੈਸੇ ਗਣਾਉਣਾ
ਨਾ ਨਾ ਮੈਂ 12 13 ਦਿੰਦਾ, 15,000 ਦਿੰਦਾ।
ਜਾ
ਲੈ ਬੱਚਾ ਲਾ ਵਧੀਆ ਜਾ,
15 ਓਏ।
ਲਾਓ ਮਾਂ ਦਾ ਪੁੱਤਾ।
ਲਾ ਬੱਚਾ। ਚੱਲ
ਜਾਂ ਇੰਨੇ ਬੰਦੇ ਖੜੇ ਆ, ਉਹਦੇ ਨਾਲ ਖੜਾ ਕੇ ਪੱਟ ਤੇ ਪੱਟ ਮਲਿਆ ਲੈ ਜਾਂ ਫਰੀ ਲੈ ਜੀ ਭੈਣ ਦੀ ਲੰਨ ਲੈਂਦਾ।
ਪੱਠ ਦੀ ਤੇਰੇ ਬੰਦੇ ਨੇ ਮੰਗੀ ਆ, ਤੇਰੇ ਬੰਦੇ ਨੇ ਮੰਗੀ ਆ 12 ਦੀ, 11.5 ਦੀ ਤੰਨਾ ਫੜੇ।
ਲਿਆ ਪੱਠ ਲਿਆ, ਉਹ ਕਿੱਥੇ ਇਹਦੇ ਵਾਲੀ ਯਾਰ?
ਲੈ ਖੜਿਆ ਵਾ ਪਏ 12 ਦੀ ਹੁਣ
ਨਾ ਨਾ, ਕੱਲੀ ਫੜ।
ਕੱਲੀ ਕਾ ਫੜ।
ਕੱਲੀ ਕਿਉਂ, ਮੇਮਣੇ ਦੋ ਨੇ।
ਹਾਏ ਕਹੀ ਜੀ ਉਹ।
ਹਾਂ ਉਹ ਖੜੀ ਆ ਮੌਲੀ ਆ ਯਾਰ, ਮੂੰਹ ਚ ਦੰਦ ਵੀ ਹੈ ਨਹੀਂ ਉਹਦੇ।
ਕੱਲੀ ਦੀ ਉਹ ਕਹੇ ਜੀ ਮਰਜ਼ੀ ਆ ਯਾਰ। ਜੇ ਦੰਦ ਨਾ ਹੋਇਆ ਜਾਂ ਸਾਰੀਆਂ ਫੜੂ ਜਾਂ ਛੱਡੂ, ਬੋਲ ਐ ਕਰ ਲੈ।
ਕੀ ਆ ਸਾਡੇ ਕੋਲੋਂ ਵਿਕੀ ਆ ਉਹ,
ਫੜਾ ਹੱਥ ਮਿਲਾ ਮੇਰੇ ਨਾਲ।
ਆ ਕਾਕੀ ਤੋਂ ਤਾਂ ਵਿਕੀ ਨੀ ਉਹ।
ਕਾਕੀ ਤੋਂ ਘਰੋਂ ਦਾ ਰੱਖ ਕੇ ਉਹ ਕੀਤੀ ਆ, ਉਹਦਾ ਵਿਕੀ ਨਹੀਂ ਉਹ, ਵੇਖਦੀ ਇੱਥੇ ਵੀ ਨਹੀਂ ਉਹ।
ਕਾਕੀ ਨੇ ਤਾਂ ਯਾਰ ਜੋ ਕੁਛ ਕਰ ਲਿਆ ਕਰ ਲਿਆ, ਬਸ ਅਸੀਂ ਵੇਚਣ ਖਾਤਰ ਥੋੜੀ ਲੈਤੀ ਆ।
ਤੁਸੀਂ ਲੜ ਪੋ ਯਾਰ, ਤੁਸੀਂ ਲੜੀ ਚਲੋ ਪਹਿਲਾਂ ਯਾਰ।
ਬੋਲ 11.5
ਹਾਂ।
ਕੋਈ ਗੱਲ ਨਹੀਂ ਤੂੰ
ਦੀ ਫੜ, ਹੁਣ ਭੱਜਦਾ ਕਿਉਂ? 11 ਦੀ ਫੜ, ਆ ਜਾ ਜੇ ਦਮ ਹੈਗਾ।
ਓਏ ਜਾ ਯਾਰ, ਅਸੀਂ ਤਾਂ ਲੈਣੀ ਨਹੀਂ ਉਹ।
ਓਏ 11 ਦੀ ਫੜੋ ਕੱਲੀ, ਲੈ ਫੜੋ।
ਮੈਂ ਮਾਲ ਚ ਨਹੀਂ ਬਾਹਰ ਨਹੀਂ, ਮੈਂ ਤੈਨੂੰ ਕਹੀ ਜਾਂਦਾ ਨੂੰ ਜੇ ਜਾ
ਯਾਰ ਭੈਣ
ਨਾ ਨਾ ਬਾਈ, ਨਾ ਨਾ, 12,000 ਦੀ ਮੰਗੀ ਆ, 11,000 ਦੀ ਨਾ ਕੱਲੀ
ਉਹਦੀਆਂ ਜੁੰਡਲਾਂ ਇਕੱਠੀਆਂ ਕਰਨੀਆਂ ਹੁਣ ਭੈਣ ਚੋਦ ਦੀਆਂ ਮੈਂ 20 ਕਰ ਦਿਆਂ।
ਨਾ ਨਾ,
ਫੜ, ਫੜੋ ਜਿਹਦੇ ਚ ਹਿੰਮਤ ਆ।
ਬੱਚੇ ਲਾ ਦੇ ਮਗਰ ਆ ਲੈ ਲਾ,
ਨਹੀਂ ਨਹੀਂ, ਉਹਦੀ ਤਾਂ ਗੱਲ ਹੀ ਨਹੀਂ ਸੀ।
ਲੈ ਬੱਚੇ ਲਾ ਕੇ ਕਿਹੜਾ ਦਊ ਤੁਹਾਨੂੰ?
ਉਹ ਤੂੰ ਜਿਹੜੀ
ਜਾ ਬੱਚੇ ਲਾ ਦੇ।
ਤੂੰ 11,000 ਦੀ ਫੜੋ ਕੱਲੇ ਬਿਨਾਂ ਬੱਚਿਆਂ ਤੋਂ।
ਗੱਲ ਆ ਤੂੰ ਆ
ਹੁਣ ਮਗਰ ਕਿਉਂ ਖੜ ਗਿਆ ਤੂੰ? ਮੂਰੇ ਵੱਜ ਇੱਕ ਚ। 12,000 ਰੁਪਏ ਦੀ ਮੰਗੀ ਆ ਬਲੈਤੀ, ਲੈ 11 ਦੀ ਦਿੰਨਾ। ਆ ਜਾ।
ਨਾ ਬੱਚੇ ਬੱਚੇ ਕਿਹਾ ਉਹਨੇ।
ਬਈ ਮੈਂ ਤਾਂ ਲੈਣੀ ਨਹੀਂ ਉਹ, ਮੈਂ ਮਾਲ ਚ ਨਹੀਂ ਬਾੜਦੀ, ਮੇਰੀਆਂ ਬੱਕਰੀਆਂ ਰਾਤ ਨੂੰ ਹੀ ਮਾਰ ਦੇਣੀਆਂ ਉਹਨੂੰ, ਤੜਕੇ ਚੱਕ ਕੇ ਬਾਰੇ ਚੋਂ ਕੱਢਣੀ ਪਊਗੀ ਉਹ।
ਬੱਚੇ ਦੇ ਬੱਚਿਆਂ ਦੇ ਲੈ। ਹਾਂ ਫੇਰ ਨਾ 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 ਓਏ ਤੇਰਾ ਪਤਾ ਆਪਾਂ ਨੂੰ ਪਤਾ
ਜਾ ਤੂੰ ਇੱਧਰ ਆਇਆ, ਮੇਰੀਆਂ ਬੱਕਰੀਆਂ ਤੋਂ, ਮੇਰੀਆਂ ਬੱਕਰੀਆਂ ਡਰੀ ਜਾਂਦੀਆਂ, ਇੱਧਰ ਹੋ ਜਾ
ਇਹਨੂੰ ਬਾਹਰੇ ਕੱਢ ਦੇ ਇਹਨੂੰ ਇੱਥੋਂ।
ਉੱਠਾਂਗੇ।
ਤੂੰ, ਇੱਧਰ ਆਇਆ ਮੇਰੀਆਂ ਬੱਕਰੀਆਂ ਤੋਂ, ਮੇਰੀਆਂ ਬੱਕਰੀਆਂ ਡਰ ਡਰ ਕੇ ਉਹ ਭੈਣ ਦੀ
ਆ ਜਾ।
ਕਿਹੜੀ
ਬੱਕਰੀਆਂ ਸਾਡੇ ਇਹਦੇ ਚ ਲਿਆ ਕੇ ਤੇਰੀਆਂ ਪਤਾ ਲੱਗੂ ਕਿਹੜੀ ਮਾਰਦੀ ਆ।
ਕੀ ਆ ਐ ਗੱਲ ਦੀ ਸ਼ਰਤ ਕਰ ਲੋ,
ਬੱਕਰੀ ਕਿਹੜੀ ਆ ਓਏ?
ਕਹਿੰਦਾ ਮੂਹਰੇ ਲਿਆ।
ਹਾਂ ਉਹ ਨਹੀਂ ਖੜਿਆ ਬਾਬਾ, ਖੜਿਆ।
ਐ ਗੱਲ ਦੀ ਸ਼ਰਤ ਕਰ ਲੋ, ਜੇ ਨਾ 5 ਮਿੰਟਾਂ ਜਾਲੀ ਟਪਾ ਲਗਾ ਮੈਨੂੰ ਕਹਿੰਦੀ।
ਓਏ ਮੇਰੀ ਗੱਲ ਸੁਣ, ਆ ਕਹਿੰਦੇ ਬੱਕਰੀ ਦਾ ਮੈਂ 12,000 ਲਾਇਆ, ਕਹਿੰਦੇ 12 ਦੀ ਸਾਨੂੰ ਦੇ।
ਹਾਂ ਹਾਂ,
ਹੁਣ ਭੱਜ ਕੇ ਪਿੱਛੇ ਮੈਂ 11 ਦੀ ਫੜ
ਨਹੀਂ,
ਉਹ ਬੱਕਰੀਆਂ
ਬਿਨਾਂ ਬੱਚੇ ਤੋਂ ਫੜ।
ਇਹਨੂੰ ਕਹਿੰਦਾ ਬੱਕਰੀਆਂ ਹੱਡ ਲਿਆ ਕੇ, ਮੇਰੀ ਦੇਖੀ ਆ ਬੱਕਰੀ, ਇਹਨੂੰ ਕਹਿੰਦਾ ਲਿਆ ਬੱਕਰੀਆਂ ਸਾਡਾ, ਜਾ
ਹਾਂ ਹਾਂ, ਲੈ ਸੱਦ ਲੈ, ਸੱਦ।
ਉਹ ਮੇਲ ਨਹੀਂ ਹੈਗਾ।
ਲਿਆ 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 ਲਿਆ
ਓਏ ਛੱਡ, ਮੈਂ ਬਹਿਣੇ ਕੱਢਦਾ ਬਾਹਰ। ਛੱਡ ਛੱਡ
ਐ ਨਾ ਸਾਡੇ
ਛੱਡ ਛੱਡ
ਆ ਲਿਆ
ਛੱਡ
ਤੂੰ ਪਾੜੀ
ਲਿਆ।
ਯਾਰ, ਭੈਣ ਦੀ ਲੜ ਲਵੇ ਦੇਖਿਓ ਛੱਡ।
ਓਏ ਤੂੰ ਤਾਂ ਪਾੜੀ ਖੜੀਆਂ
ਬੱਕਰੀ ਮਰੀ ਚੱਕ ਲਈ ਲਿਆ ਤੂੰ।
ਓ ਤੂੰ ਬਾੜਦਾ ਸੀ ਵਿੱਚ, ਚੱਲ ਲੜਾ ਲਾ ਯਾਰ, ਦੇਖੀ ਜਾਊ
ਹਾਂ
ਉਹ ਦੋ
ਦੇਖੀ।
ਹਾਂ, ਛੱਡ ਲਿਆ,
ਅੰਦਰ ਕਰਾ ਕੇ ਦੇ।
ਓਏ ਗੱਡੀ 'ਚ ਵਾੜ ਦਿੰਦੇ, ਗੱਡੀ 'ਚ।
ਭੱਜਿਆ ਜਾਂਦਾ ਭੱਜਿਆ ਜਾਂਦਾ ਹੁਣ।
ਨਾ ਨਾ, ਗੱਡੀ 'ਚ ਵਾੜ ਦੇ, ਕੋਈ ਗੱਲ ਨਹੀਂ ਹੈ।
ਇਹ ਥੱਪੜ ਦੋ ਮਾਰ ਕੇ ਅੰਦਰ ਕਰਾ ਕੇ। ਉਹ ਕਾਨੂੰਨ ਮੈਨੂੰ ਭੇਜੋ ਨਾ ਵਿਚਾਰੇ ਨੂੰ ਤੁਸੀਂ ਯਾਰ।
ਓ ਵੇਚ ਤਾਂ ਲੈਣ ਦੇ ਮੈਨੂੰ ਤਾਂ ਐ ਆ।
ਹਾਂ
ਹੁਣ ਉਹਨੇ ਆਪ ਹੀ ਮੰਗੀ ਸੀ 12 ਦੀ ਮੇਰੀ ਬਿਨਾਂ ਬੱਚੇ ਤੋਂ, ਮੈਂ 11 ਹੀ ਦਿੰਦਾ।
ਲਾ ਫਿਰ ਦੋ ਬੱਚੇ ਲਾ ਦੇ ਮਗਰ।
ਐਵੇਂ ਲਾ ਦੇ।
ਫੇ ਬੱਚਾ ਸੁਣੇ ਲੋ,
ਹਾਂ ਬਾਈ, ਬੱਚਾ ਸੁਣੇ, ਮੈਂ
ਹਾਂ
ਰੇਟ ਕਰੋ, ਰੇਟ ਕਰੋ, ਬੱਚਾ ਸੁਣੇ, ਰੇਟ ਕਰੋ।
ਬੱਕਰੀ ਲੈਣਾ, ਮੈਂ ਬੱਕਰੀਆਂ ਬੱਚੇ ਤੋਂ। ਹਾਂ ਉਹ
ਉਹ ਕੱਕ 12 ਲਾਉਂਦੇ ਨੇ ਜੀ ਉਹ।
ਬੱਕਰਿਆ ਸੁਣੇ, ਬੱਕਰੇ ਹੁਣੇ ਕੱਲੇ ਬੱਕਰੇ 12,000 ਦੇ ਆ।
ਜਦਾਈ ਵਾਲੀ ਗੱਲ ਨਹੀਂ ਬਾਬਾ। ਆ ਬੰਦੇ ਨੇ 24000 ਦੀ ਲਈ ਵੀ ਆ ਬੱਕਰੀ, ਉਹ ਆ ਬੰਦੇ ਦੀ ਲਈ ਵੀ 24,000 ਦੀ।
ਹਾਂ ਆ ਜਾ, ਉਰੇ ਆ ਦਿਖਾ ਮੈਂ
ਆ ਜਾ, ਬੱਕਰੀ ਦੇਖੀ ਤੇਰੀ ਕਹੀ ਜੀ ਆ।
ਉਹਦੀ ਵੀਡੀਓ ਪਾ ਦਿਓ।
ਆ ਜਾ ਓਏ, ਆ ਜਾ।
ਆ ਖੜੇ ਸਾਹਮਣੇ। ਉਹ ਠੀਕ ਆ, ਨਹੀਂ ਲੱਗਿਆ।
ਕਿਹੜੀ ਆ ਬੱਕਰੀ ਯਾਰ?
ਉਹ ਖੜੀ ਆ, ਉਹ ਖੜੀ ਆ ਲਾਲ ਜੀ, ਵੱਡੇ ਵੱਡੇ ਸਿੰਗਾਂ ਵਾਲੀ, ਜੇ ਨਾ ਦੰਦੇ ਨਾ ਜੀ।
ਆਹਾ ਓਏ।
ਬਾਈ ਮੇਰੀ ਗੱਲ ਸੁਣ ਯਾਰ, ਮੇਥੋਂ 12,000 ਰੁਪਏ ਦੀ ਮੰਗੀ ਸੀ ਨਾ, ਮੈਂ 11,000 ਦੇ ਨਾਲ 10.5 ਦੀ ਫੜੇ।
ਆ ਬੱਕਰੇ ਆ ਲਾਲ ਦੋਨੇ ਨਾਲ। ਹਾਂ
ਆ ਜਾ, ਇਹ ਆ ਜੇ ਤਾਮਾ ਨਹੀਂ ਮੈਂ ਲੈਣਾ, ਮੈਨੂੰ ਦਵੇ 12,000 ਰੁਪਏ ਦੀ।
ਨਾ ਕਹਿੰਦਾ ਮੇਰੀਆਂ ਬੱਕਰੀਆਂ ਮਾਰ ਦੇਣਗੀਆਂ ਤੇਰੀਆਂ ਬੱਕਰੀਆਂ, ਇੰਨਾ ਘੱਟ ਖੜਾ ਇੱਥੇ ਸੱਟ ਲਿਆ ਕੇ ਦਿਖਾ ਦੇ, ਤੈਨੂੰ ਆਪੇ ਪਤਾ ਲੱਗ ਜੂ।
ਲੈ ਛੱਡ ਲੈ ਯਾਰ, ਐ ਕਰ ਲੈ, ਜਿਹੜੀ ਭੱਜ ਗਈ ਉਹ, ਜੇ ਉਹਦੀ ਭੱਜ ਗਈ, ਜੇ ਮੇਰੀ ਭੱਜ ਗਈ ਮੈਂ ਛੱਡ ਦੂੰ ਫਰੀ, ਜਾਂ ਮੈਂ ਫੜੂ ਦੀ ਬੋਲ ਬਾੜੋ ਵਿੱਚ, ਮੈਂ ਕੱਢਦਾ ਪਾਸੇ ਛੱਡ ਲੈ ਵਿੱਚ।
ਹਾਂ, ਆਪੇ ਪਤਾ ਲੱਗ ਜੂ। ਹਾਂ ਲੈ ਛੱਡੇ ਲਿਆ ਕੇ ਛੱਡ ਕੇ ਦੇ ਲਿਆ।
ਲੈ ਬਾੜ ਲਈ। ਹਾਂ, ਛੱਡਣਾ ਬੋਲ, ਜੇ ਮੇਰੀ ਭੱਜ ਗਈ ਬਾਹਰ ਮੈਂ ਛੱਡੂ।
ਬੱਕਰੀ ਕਹੇ ਨਾਲ।
ਹਾਂ, ਬੱਕਰੀ ਫਿਰ ਫਰੀ ਦਊਂਗਾ ਜਾਂ ਲਊਂਗਾ।
ਠੀਕ ਹੈ,
ਹਾਂ, ਬੱਕਰੀ ਦਊਂਗਾ ਜਾਂ ਲਊਂਗਾ। ਉਹ ਨਹੀਂ, ਜਦਾਈ ਨਹੀਂ।
ਉਹ ਜਰਾ
12,000 ਮੈਂ 10 ਲੈ 20 ਮੰਗ ਲਿਆ। ਆਹ ਬੱਕਰੀ ਆ, ਬੱਚੇ ਸੀ ਨਾਲ, 12 ਦੀ ਮੰਗੀ ਆ।
ਬੱਕਰੇ ਵਾਲੇ ਚੰਗੇ ਬਣਨ ਵਾਲੇ ਦੋਨੇ।
ਉਹ ਚੱਲ ਕਹਿੰਦੇ ਟੀਕਾ ਲੱਗ ਗਿਆ ਤੇਰੇ, ਟੀਕਾ ਕਹਿੰਦਾ ਤੈਨੂੰ ਪੁੱਗੀ ਤਾਂ ਲੈ ਲਈ।
ਡੱਕਾ ਨਹੀਂ, ਡੱਕਾ ਐਵੇਂ ਮਰੀ ਜਾਂਦੇ ਆ।
ਹਾਂ, ਆ ਬਾਈ ਨੇ 22-23,000 ਰੁਪਏ ਦੀ ਲਈ ਸੀ ਇੱਥੋਂ।
ਟੀਕਾ ਕਹਿੰਦਾ 2 ਮਹੀਨਾ, 2 ਮਹੀਨਿਆਂ ਦਾ ਬੱਕਰਾ ਦੇਖੀ, 2 ਮਹੀਨਿਆਂ ਨੂੰ ਆ ਬੱਕਰੇ ਦੇਖੀ।
ਆ ਬੱਕਰੀ ਬਾਈ ਨੇ ਲਈ ਸੀ ਵਿਚਾਰੇ ਨੇ 23,000 ਰੁਪਏ ਦੀ, 22-23,000 ਦੀ ਇੱਥੋਂ।
ਆਹੋ, ਇਹਦਾ ਹੁਣ ਠੰਡ ਚ ਆਏ ਖੜੇ ਆ।
ਇਹ ਤੋਂ ਵਿਚਾਰੇ ਤੋਂ ਮੈਂ ਲੈ ਲਈ ਉਹਦੇ।
ਚੱਲ
ਵਧੀਆ ਰਿਹਾ।
ਹਾਂ, ਜੇ ਮੈਨੂੰ ਚੰਗੀ ਲੱਗੀ ਮੈਂ ਲੈ ਲਈ।
ਵਧੀਆ ਵਾਧਾ ਕਰ
19,700 ਦੀ ਮੈਂ ਲਈ ਐ ਇਹ ਤੋਂ।
ਅੱਛਾ,
ਚੱਲ ਕਰ
ਇਹਦੀ ਵੀ ਨੀ ਮੈਂ ਲੱਦਦਾ, ਲੈ ਲੜਾਲੇ ਵਿੱਚ ਛੱਡ ਲੈ ਲੱਗ ਜੋ।
ਉਹ ਮੇਰੀ ਦੇਖੀ ਆ ਬੱਕਰੀ, ਛਡਾ ਉਹਨਾਂ ਤੋਂ ਬੱਕਰੀਆਂ।
ਐ ਮੈਨੂੰ ਪਤਾ।
ਆਪਣਾ ਘਰ ਕਿਹੜੇ ਸਾਹਮਣੇ ਬਾਬਾ ਜੀ, ਕੋਈ ਨਹੀਂ, ਉਹਨਾਂ ਦੀ ਮਰਜ਼ੀ ਹੈ।
ਉਹ ਨਹੀਂ ਮਾਂ, ਮੇਰੇ ਕੋਲ ਐਡੀ ਐਡੀ ਵੱਡੀ ਸੀ, ਐਡੀ ਵੱਡੀ ਲਾਲ ਡੱਬੀ ਸੀ, ਮਾਰ ਮਾਰ ਪਾਸੇ।
ਲੜਾਈ ਲੜਾਈ ਕਰਾਉਣੀ ਆ ਬੱਕਰੀਆਂ ਦੀ।
ਉਹ ਜਤਾਈ ਨਹੀਂ, ਉਹ ਜਤਾਈ ਨਹੀਂ ਹੁਣ
ਮਜ਼ਾ ਇਹੀ ਜਿੱਦਾਂ ਹੈ। ਉਰੇ ਆ ਓਏ, ਮੈਂ ਗੱਲ ਇੰਨੀ ਆ ਬਈ, ਅੱਗੇ ਤਾਂ ਤੈਨੂੰ ਸਾਡੇ 200 ਨਾਲ ਸਾਡਾ ਦੀਗਾ।
ਉਹ ਕਾਲੀ।
ਅੱਛਾ,
ਮੈਂ ਹੁਣ ਲਊਂਗਾ ਭਾਈ 200 ਰੁਪਇਆ, 500 ਕਹਿ ਕੇ ਲਊਂਗਾ, ਕੋਈ ਚੋਰੀ ਨਹੀਂ, ਕੋਈ ਠੱਗੀ ਨਹੀਂ।
ਫਿਰ ਉਹ ਪਾਸੇ, ਫਿਰ ਪਾਸੇ ਹੋ ਕੇ ਜਾਓ ਕਰ ਲਈ, ਪਹਿਲਾਂ ਮੈਨੂੰ ਦੱਸ।
ਨਾ ਪਾਸੇ ਹੋ ਕੇ ਸਾਹਮਣੇ ਹੋ ਕਰੂੰ ਮੈਂ ਤੈਨੂੰ, ਪਾਸੇ ਹੋ ਕੇ ਮੈਂ ਠੱਗੀ ਬੈਂਕ 'ਚ ਜਾ ਵੜਦਾ।
ਠੀਕ ਹੈ ਨਾ ਗੱਲ? ਇਹਦਾ ਚੋਰੀ ਦੀ ਲੈਂਦਾ ਤੂੰ ਲੈਣਾ।
ਨਹੀਂ ਹਟ ਜਾ, ਮੈਂ ਕੀ ਬੈਂਕ 'ਚ ਜਾ ਵੜਾਈ ਭਾਈ, ਕਿਤੇ ਦੱਸੀ ਨਾ। ਆ ਫੜ ਤੇਰੀ ਪੱਠ ਵੇਚਤੀ 15,500 ਦੇ, 15 ਤੇਰੇ ਬੱਲੇ ਪਊਗਾ, 500 ਮੈਨੂੰ ਦੇਣਾ ਹੋਊਗਾ।
ਨਾ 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 ਨਾ, ਧੱਕਾ ਧੱਕਾ ਨਹੀਂ ਸ਼ਰੀਕ, ਨਹੀਂ ਸ਼ਰੀਕ, ਨਹੀਂ ਮਾਰਦੀ ਮੰਨ ਗੱਲ।
ਰੱਖ ਲੈ ਬਸ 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 ਬਸ, ਰੱਖ ਲੈ ਹੁਣ, ਮੈਂ ਰੱਖ ਲੈ ਬਸ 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 ਬਸ। ਪੈਸੇ ਫੜਾਓ ਜੀ।
ਆ ਕਰੋ ਖੜੀ, ਵੇਖ ਗਈ।
ਸ਼ਰੀਕ, ਗੱਲ ਤਾਂ ਸੁਣ ਲੈ।
ਬਸ ਸੁਣੀ ਤੇ ਪੈਸੇ ਲੈ ਲੈ ਬਸ। ਹਾਂ, ਹੋ ਗਈ ਗੱਲ। ਕਿੰਨੇ ਦੀ ਕਹਿੰਦਾ ਇਹ? ਇਹ ਮੁਲਾਜ਼ਮ ਨੇ ਬੰਦੇ।
ਮੁਲਾਜ਼ਮ ਨੇ ਬੰਦੇ ਕਹਿੰਦੇ।
ਨਾ ਨਾ, ਹੁੰਦਾ ਨੀ, ਮੈਂ ਨਹੀਂ ਹੁੰਦਾ ਨਾ। ਹਾਂ ਯਾਰ,
40 ਵਾਰੀ ਇੱਧਰ ਗੇੜੇ ਦੇਗਾ, 40 ਵਾਰੀ ਇੱਧਰ ਦੇ ਗਿਆ ਵਿਚਾਰਾ।
ਹੋ ਉਧਰ ਫਿਰ ਉਧਰ ਫਿਰ ਮੁੜੂ। ਆ ਪੈਸੇ ਫੜਾਓ ਜੀ,
ਪੂਰੇ ਦੀ ਲੈ ਜਾ, ਜਿੰਨੇ ਦੀ ਤੈਨੂੰ ਕਿਹਾ ਉਹਨੇ ਦੀ ਲੈ ਜਾ।
ਪੈਸੇ ਫੜਾਓ।
ਪੂਰੇ ਦੀ ਲੈ ਜਾ, ਪੂਰੇ ਦੀ, ਪੂਰੇ ਦੀ ਲੈ ਜਾ।
ਦੇ ਦੇ।
ਲੈ ਬਈ, ਓਏ ਇਹਨੂੰ ਫੜ ਲੈ ਬਾਗਜੂ ਨਾਲ ਕੇ
ਉਹ ਖੜੇ ਪੈਸੇ ਵੀਡੀਓ ਕਹਿੰਦੇ ਬਣਾਉਣਾ, ਕਹਿੰਦੇ ਬਣਾ।
ਵੀਡੀਓ ਦਾ ਬਣਾਈ ਜਾਂਦੇ ਆ।
ਓਏ ਉਹ ਨਹੀਂ ਮੰਨਦੇ ਬਾਈ, ਓਏ ਉਹ ਡਰਦੇ ਆ ਤੇਰੇ ਮੁਲਾਜ਼ਮ ਨੇ।
ਨਹੀਂ ਮੰਨ ਜੂ ਕੋਈ ਨਹੀਂ।
ਓਏ ਇਹਦਾ ਮੰਨ ਗਿਆ ਤਾਂ ਕੋਈ ਗੱਲ ਨੀ, ਤੂੰ ਮੈਨੂੰ ਪੈਸੇ ਫੜਾ ਯਾਰ।
10,000 ਰੁਪਇਆ ਫੋਨ ਪੇ ਕਰ।
ਹਾਂ, ਫੋਨ ਤੇ
ਫੋਨ ਪੇ।
ਧੱਕਾ ਯਾਰ ਆ ਤਾਂ ਯਾਰ ਤੇਰਾ ਯਾਰ।
ਪਵਾ ਲੈ। ਪੱਕਾ ਜਮਾ ਪੱਕੀ ਆ ਯਾਰ, ਪਹਿਲੀ ਮੰਡੀ ਆ ਯਾਰ, ਤੁਸੀਂ ਗੱਲ ਮੇਰੀ ਮੰਨਦੇ ਨੇ ਕਿ ਯਾਰ।
ਨਹੀਂ, ਪਹਿਲੀ ਮੰਡੀ ਆ ਫਿਰ, ਪਹਿਲੀ ਮੰਡੀ ਆ ਫਿਰ ਮੈਂ ਤੈਨੂੰ ਆਪ ਹੀ ਪਹਿਲੀ 100 ਕਹਾਂ।
ਦੂਜੀ ਮੰਡੀ ਬਦਲਾ ਮੈਂ ਕੱਢੂ ਯਾਰ।
ਆਹੋ, ਦੂਜੀ ਮੰਡੀ ਕਰ ਦੂ।
ਪਾਣੀ ਬੱਕਰੀਆਂ ਚੰਗੀਆਂ ਚੰਗੀਆਂ।
ਮੋੜ ਦੇ ਸਾਈ, ਮੋੜ ਦੇ ਯਾਰ, ਸਾਈ ਮੋੜ ਦੇ।
ਨਹੀਂ ਯਾਰ,
ਕੀ ਕਹਿੰਦਾ ਯਾਰ?
ਨਾ ਵੇਚਣੀ ਨਹੀਂ ਯਾਰ ਬਈ।
ਹੋਰ
ਕਿੰਨਾ ਫਰਕ ਆ ਹੁਣ? ਕਿੰਨਾ ਫਰਕ ਆ?
ਕੀ ਗੱਲ
ਹਾਂ,
ਪੂਰੇ ਦੀ ਕਿਹਾ ਯਾਰ।
ਨਹੀਂ ਵੇਚਦਾ।
ਕਿੰਨਾ ਫਰਕ, ਕਿੰਨਾ?
16 ਤੇ 15 ਚ ਕੀ
ਵੇਚਦੇ ਨਹੀਂ ਯਾਰ।
ਮਤਲਬ ਕੀ ਹੋ ਗਿਆ ਹੁਣ ਯਾਰ?
ਫਰਕ ਹੈ?
ਹੁਣ ਮੇਰੇ ਪਿੱਛੇ ਤੂੰ ਛੋੜ ਹੋ ਗਿਆ ਯਾਰ, ਇੱਕ
ਖੜ ਜਾ। ਉਹ ਨਹੀਂ ਨਹੀਂ ਪੱਫਾ ਖੜ ਜਾ ਸਦੀਕਾ, ਪੱਫਾ
ਨਹੀਂ ਨਹੀਂ, ਤੇਰੇ ਪਿੱਛੇ ਨਹੀਂ
ਮੰਡੀ ਯਾਰ, ਹਟ ਜਾ।
ਫਰਕ ਕਿੰਨਾ?
ਹੋਇਆ, ਨਹੀਂ ਤੇਰੇ ਪਿੱਛੇ ਕੋਈ ਨਹੀਂ ਹੋਇਆ।
ਹੋਰ ਕੀ ਗੱਲ ਹੋ ਗਿਆ ਯਾਰ, ਹੁਣ ਕੀ ਹੋ ਗਿਆ ਯਾਰ?
ਕਿ ਕਿੰਨਾ ਫਰਕ? ਉਹ ਫਰਕ ਕਿੰਨਾ? ਉਹ ਨਹੀਂ, ਇਹ ਚੱਲ ਇਹ ਮੇਰੀ ਗੱਲ ਤਾਂ ਸੁਣਾ, ਇਹ ਵੀ ਕਦੋਂ ਦਾ ਫਿਰ ਦੋ ਵੀ
ਸਾਡੇ ਪਰ ਨਹੀਂ ਪੂਰੇ।
ਇਹਨੂੰ ਮੈਂ ਪੂਰੇ
ਕਿੰਨੇ ਦਾ?
ਯਾਰ ਮੈਂ ਕਰਦੀ
500 ਦੀ ਫਰਕ ਹੈ, ਪੂਰੇ 16 ਦੀ ਲੈ।
ਤੂੰ ਮੈਨੂੰ ਦੱਸ ਕਿੰਨੇ?
15, ਮੈਂ ਕਰਿਆ 15,500 ਦੀ, 500 ਮੇਰਾ, 15,000 ਇਹਦਾ।
ਹਾਂ, ਤੇ ਭਾਈ ਤੂੰ ਕਿੰਨੇ ਕਿਹਾ ਹੁਣ?
ਨਹੀਂ ਫਿਰ ਮੈਂ ਤੈਨੂੰ ਪੂਰੇ 16 ਦੀ ਕਹੇ, ਮੈਂ ਪੂਰੇ 16 ਦੀ ਲੈ ਜਾ।
ਉਹ ਬਾਈ ਤੇਰਾ ਦਿਮਾਗ ਹੱਲਿਆ ਓਏ।
ਨਾ ਫਿਰ ਪੂਰੇ 16 ਦੀ ਹੋ ਗਈ। ਚੱਲ ਹੁਣ ਤੇਰਾ ਦਿਮਾਗ ਦੂਰ ਕਰਤਾ, ਪਰੇ ਜਾ।
ਚੱਲ
ਭੈਣ ਦੀ ਫਿਰ ਤੈਨੂੰ ਕੀ
ਭੱਜ ਜਾ।
ਆ ਠੀਕ ਆ ਗੱਲ ਫਿਰ। ਓਏ ਐਵੇਂ ਕਾ
ਅਸੀਂ ਤੈਨੂੰ ਪਤਾ ਕਿੱਥੇ ਅੜ ਜੇ ਭੈਣ ਦੀ ਫਾਨੇ ਵਾਂਗੂ ਪਤਾ ਨਹੀਂ ਅੜ ਲੈਂਦੇ ਹੈਗੇ।
ਆ ਮੋੜ ਦੇ ਭਾਈ ਇਹਦੇ ਆ ਕਿੰਨੇ ਆ ਇਹਦੇ
ਆ ਫੜ ਪੈਸੇ
ਆ ਲਓ ਜੀ, ਆ ਫੜਿਓ।
ਕਿੰਨ ਲਓ।
ਕੋ। ਓਏ ਹੜ ਆ ਲੈ ਵੀ
ਬਸ ਉਹ ਤਾਂ ਦਿੰਦਾ ਨਹੀਂ, ਉਹ ਕਾਨੂੰਨ ਨੂੰ ਛੇੜੀ ਜਾਂਦਾ ਯਾਰ ਤੂੰ।
2 3 4 45 ਹੋਈ।
ਕਿੰਨਾ ਪਾ ਗਿਆ ਤੇਰੇ ਪਿੰਡ ਪਹਿਲਾਂ?
4 ਲੇਕਿਨ
ਗਿਣ ਲਾ।
ਗਿਣ ਲਾ 4000
1 2 3 4 ਹੋ ਗਿਆ ਭਾਈ ਇਹਦੇ ਕੋਲੇ।
4 5
ਗਿਣ ਲਾ।
5
ਚੱਕ 6 ਹੋ ਗਿਆ।
80,000 ਆ ਗਿਆ ਭਾਈ ਤੇਰੇ ਲਵੇ।
10 ਤੈਨੂੰ ਗੂਗਲ ਪੇ ਕਰਨਗੇ, ਉਹ ਕੀ ਕਹਿੰਦਾ
6 ਆ ਗਿਆ।
ਦੂਜਾ ਉਹਦੇ ਮੋਬਾਈਲ ਲਿਆ,
ਫੋਨ ਪੇ।
ਲੈ ਕਰਾ ਦੇ, ਮੈਨੂੰ ਕਰ ਦੇ, ਮੈਂ ਦੇ ਦੂੰ ਕਢਾ ਕੇ।
ਮੋਬਾਈਲ ਤੇ ਨਹੀਂ ਹੁੰਦੇ।
ਇਹ ਆਪ ਹੀ ਕਰੂ
ਕਰ ਲਾਂ,
ਕੋਈ ਨਾ ਕਰ ਦੇਣਾ,
ਕਰ ਦੂੰਗਾ।
ਕਰ ਦੇ, ਲੈ ਕਰ ਦੇ ਬਾਈ।
10 ਮਿੰਟ ਰੁਕ ਜਾ, ਕਰ
ਅੱਧ 6,000 ਰੁਪਇਆ ਆ ਗਿਆ।
ਠੀਕ ਆ।